ਆ ਬਾਈ ਸਹੁਰੇ ਘਰੇ ਚੱਲਿਆ ਗਾ, ਤੇ ਦੇਖੋ ਵੀਡੀਓ ਫਿਰ ਸਾਰੀ।
ਹੋ ਸਾਲੀ ਨੂੰ ਪਾ ਕੇ ਦਊਂ ਬਰਾਂਡਾ, ਸਹੁਰੇ ਜਾ ਕੇ ਖਾਊਂਗਾ ਆਂਡਾ। ਓਏ ਆ ਜਾ ਹੁਣ।
ਸਹੁਰੇ ਜਾ ਕੇ ਆਉਂ ਖਾਊਂਗਾ ਅੰਡਾ।
ਫਿਰ ਲਿਬੜ ਜੂ।
ਵੇ ਮੈਂ ਨੀ ਆ ਮੋਟਰਸਾਈਕਲ ਤੇ ਜਾਂਦੀ, ਕਿਸੇ ਦੀ ਗੱਡੀ ਮੰਗ ਕੇ ਲੈ ਗਿਆ, ਆਪਾਂ ਗੱਡੀ ਤੇ ਜਾਵਾਂਗੇ।
ਅੱਛਾ।
ਕਿਉਂ ਮੇਰੇ ਸਾਲੇ ਦੀ ਤੇਰੇ ਪੇਕੇ ਕੀ ਗੱਡੀ ਤੇ ਆਉਂਦੇ ਨੇ? ਉਹ ਤਾਂ ਆਉਂਦੇ ਵੀ ਸਰਕਾਰੀ ਬੱਸ ਤੇ ਨੇ, ਵੀ ਕਿਤੇ ਪ੍ਰਾਈਵੇਟ 'ਚ ਸਾਡਾ ਕਿਰਾਇਆ ਨਾ ਲੱਗ ਜੇ।
ਅੱਛਾ।
ਉਹ ਸ਼ੁਕਰ ਕਰ ਤੈਨੂੰ ਮੈਂ ਮੋਟਰਸਾਈਕਲ ਤੇ ਲੈ ਕੇ ਚੱਲਿਆ।
ਵੇ ਉਹ ਤਾਂ ਹੈ ਹੀ ਡਾਂਡੂ ਹੱਥ ਨੇ, ਤਾਂ ਬੱਸਾਂ ਤੇ ਆਉਂਦੇ ਨੇ। ਨਹੀਂ ਇਹੋ ਜਿਹੇ ਪੰਜਾਹ ਮੋਟਰਸਾਈਕਲ ਉਹਨਾਂ ਤੂੜੀ ਵਾਲੇ ਚ ਦੱਬੇ ਪਏ ਨੇ।
ਓਏ ਟੱਕੀ ਟੱਕੀ ਰਹਿ, ਜਿਹੜੇ ਪੰਜਾਹ ਮੋਟਰਸਾਈਕਲਾਂ ਦੀ ਤੂੰ ਗੱਲ ਕਰਦੀ ਆ ਨਾ, ਤੇਰੇ ਭਰਾ ਨੇ ਚੋਰੀ ਕਰ ਕਰਕੇ ਰੱਖੇ ਹੋਏ ਨੇ।
ਅੱਛਾ।
ਮੇਰਾ ਸਾਲਾ ਕੱਲਾ ਕੱਲਾ ਕਰਕੇ ਬਾਅਦ ਚ ਵੇਚ ਦਿੰਦਾ।
ਉਹ ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਤਾਂ ਨਾ ਲਾਕਡਾਊਨ 'ਚ ਖਰੀਦਿਆ ਸੀ, ਤਾਂ ਕਰਕੇ ਮੋਟਰਸਾਈਕਲਾਂ ਦੀਆਂ ਕਾਪੀਆਂ ਨਹੀਂ ਬਣੀਆਂ। ਨਾਲੇ ਸਾਰੀਆਂ ਗੱਲਾਂ ਛੱਡੋ ਜੀ, ਆਪਾਂ ਉੱਥੇ ਚਾਰ ਦਿਨ ਰਹਿ ਕੇ ਆਉਣਾ।
ਚਾਰ ਦਿਨ? ਉਹ ਚਾਰ ਦਿਨ ਉੱਥੇ ਰਹਿ ਕੇ ਕੀ ਕਰਨਾ ਹੈ? ਆਪਾਂ ਤਾਂ ਹੁਣ ਜਾਵਾਂਗੇ, ਸ਼ਾਮ ਨੂੰ ਮੁੜ ਆਵਾਂਗੇ।
ਤੇ ਫਿਰ ਕੀ ਆ, ਉਹ ਵੀ ਤਾਂ ਚਾਰ ਦਿਨ ਰਹਿੰਦੇ ਨੇ ਇੱਥੇ।
ਓਏ ਉਹ ਤਾਂ ਵਿਹਲੇ ਨੇ, ਮੈਂ ਤਾਂ ਕੰਮਕਾਰ ਵਾਲਾ ਬੰਦਾ, ਨਾਲੇ ਉਹਨਾਂ ਨਾਲ ਰੀਸ ਹੈ। ਉਹ ਤਾਂ ਕੱਲ ਨੂੰ ਆ ਕੇ ਇੱਥੇ ਗਿੱਧਾ ਪਾਉਣਗੇ, ਫਿਰ ਮੈਂ ਵੀ ਆ ਕੇ ਗਿੱਧਾ ਪਾਉਂਗਾ ਉੱਥੇ।
ਚੱਲ ਚੱਲ ਜਾਵਾਂ ਨਾ ਬੋਲ।
ਤੈਨੂੰ ਲੈ ਪੇਕਿਆਂ ਨੂੰ ਚੱਲਾਂ ਨੀ ਹਾਂਡਾ ਕਰੂ ਹਵਾ ਨਾਲ ਗੱਲਾਂ, ਕੋਈ ਅੱਗੇ ਲੰਘੇ ਜੱਟ ਦੇ ਨਾ।